ਦੋਸਤੋ, ਕੀ ਤੁਸੀਂ ਕਈ ਵਾਰ ਸੁਪਨਿਆਂ ਵਿੱਚ ਸੱਪ ਦੇਖਿਆ ਹੈ? ਜੇਕਰ ਹਾਂ, ਤਾਂ ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ। ਇਸ ਵੀਡੀਓ ਦੇ ਜ਼ਰੀਏ ਅਸੀਂ ਤੁਹਾਨੂੰ ਦੱਸਾਂਗੇ ਕਿ ਸੁਪਨਿਆਂ ਵਿੱਚ ਸੱਪ ਦਿਖਾਈ ਦੇਣ ਦਾ ਕੀ ਅਰਥ ਹੁੰਦਾ ਹੈ। ਪੁਰਾਣੇ ਪੁਰਾਣਾਂ ਵਿੱਚ ਸੁਪਨਿਆਂ ਵਿੱਚ ਸੱਪ ਦੇਖਣ ਦੇ ਅਰਥ ਬਾਰੇ ਵਿਸਤਾਰ ਨਾਲ ਦੱਸਿਆ ਗਿਆ ਹੈ। ਇਹ ਸੁਪਨੇ ਸਾਡੇ ਜੀਵਨ ਨਾਲ ਕਿਸੇ ਨਾ ਕਿਸੇ ਤਰ੍ਹਾਂ ਜੁੜੇ ਹੁੰਦੇ ਹਨ। ਪੁਰਾਣੇ ਸਮੇਂ ਤੋਂ ਹੀ ਨਾਗਾਂ ਨੂੰ ਪੂਜਨਿਕ ਮੰਨਿਆ ਜਾਂਦਾ ਹੈ ਅਤੇ ਜਦੋਂ ਇਹ ਨਾਗ ਸਾਡੇ ਸੁਪਨਿਆਂ ਵਿੱਚ ਆਉਂਦੇ ਹਨ ਤਾਂ ਸਾਨੂੰ ਸਾਡੇ ਭਵਿੱਖ ਨਾਲ ਜੁੜੇ ਸੰਕੇਤ ਦਿੰਦੇ ਹਨ। ਕੁਝ ਸੰਕੇਤ ਇੰਨੇ ਮਹੱਤਵਪੂਰਨ ਹੁੰਦੇ ਹਨ ਕਿ ਸਾਨੂੰ ਉਹਨਾਂ ਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਇਸ ਲਈ ਦੋਸਤੋ, ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ, ਕਿਉਂਕਿ ਅੱਧਾ ਅਧੂਰਾ ਗਿਆਨ ਘਾਤਕ ਹੁੰਦਾ ਹੈ। ਤਾਂ ਆਓ ਜਾਣਦੇ ਹਾਂ ਕਿ ਭਗਵਾਨ ਸ਼ਿਵ ਨੇ ਮਾਤਾ ਪਾਰਵਤੀ ਨੂੰ ਨਾਗਾਂ ਦੇ ਸੁਪਨਿਆਂ ਨਾਲ ਜੁੜੇ ਕਿਹੜੇ ਰਹੱਸ ਦੱਸੇ ਸਨ। ਉਸ ਤੋਂ ਜਾਣਨ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਸਾਡੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਇਸ ਵੀਡੀਓ ਨੂੰ ਇੱਕ ਲਾਈਕ ਵੀ ਜ਼ਰੂਰ ਕਰ ਦੇਣਾ। ਦੋਸਤੋ, ਇੱਕ ਵਾਰ ਦੀ ਗੱਲ ਹੈ, ਕੈਲਾਸ਼ ਪਰਬਤ ਦੀਆਂ ਉੱਚੀਆਂ ਚੋਟੀਆਂ ਤੇ ਦੇਵੀ ਪਾਰਵਤੀ ਅਤੇ ਭਗਵਾਨ ਸ਼ਿਵ ਇਕੱਠੇ ਬੈਠੇ ਸਨ। ਹਿਮਾਲਿਆ ਦੀ ਸ਼ੀਤਲ ਹਵਾ ਅਤੇ ਬਰਫ਼ ਨਾਲ ਢੱਕੀਆਂ ਚੋਟੀਆਂ ਦੇ ਵਿਚਕਾਰ ਪਾਰਵਤੀ ਨੇ ਭਗਵਾਨ ਸ਼ਿਵ ਨੂੰ ਪੁੱਛਿਆ, ਹੇ ਸੁਆਮੀ, ਮੈਨੂੰ ਦੱਸੋ ਕਿ ਸੁਪਨਿਆਂ ਦਾ ਕੀ ਅਰਥ ਹੁੰਦਾ ਹੈ? ਕੀ ਉਹਨਾਂ ਦੇ ਪਿੱਛੇ ਕੋਈ ਗੁੱਝਾ ਸੰਦੇਸ਼ ਛੁਪਿਆ ਹੁੰਦਾ ਹੈ? ਮਨੁੱਖ ਜੋ ਸੁਪਨੇ ਦੇਖਦਾ ਹੈ, ਉਹਨਾਂ ਸੁਪਨਿਆਂ ਦੇ ਕੀ ਅਰਥ ਹੁੰਦੇ ਹਨ? ਕਿਰਪਾ ਕਰਕੇ ਤੁਸੀਂ ਮੈਨੂੰ ਸੁਪਨਿਆਂ ਦੇ ਰਹੱਸ ਬਾਰੇ ਦੱਸੋ। ਭਗਵਾਨ ਸ਼ਿਵ ਨੇ ਮੁਸਕਰਾਉਂਦੇ ਹੋਏ ਦੇਵੀ ਪਾਰਵਤੀ ਵੱਲ ਦੇਖਿਆ ਤੇ ਕਿਹਾ, ਹੇ ਦੇਵੀ, ਸੁਪਨੇ ਸਾਡੇ ਅਵਚੇਤਨ ਮਨ ਦੀ ਪ੍ਰਗਟਾਵੇ ਹੁੰਦੇ ਹਨ। ਇਹ ਸਾਡੇ ਜੀਵਨ ਦੀਆਂ ਘਟਨਾਵਾਂ, ਭਾਵਨਾਵਾਂ ਅਤੇ ਇੱਛਾਵਾਂ ਦਾ ਪ੍ਰਤੀਬਿੰਬ ਹੁੰਦੇ ਹਨ। ਹਰ ਸੁਪਨਾ ਕੁਝ ਨਾ ਕੁਝ ਅਰਥ ਜ਼ਰੂਰ ਦਿੰਦਾ ਹੈ ਤੇ ਸਾਨੂੰ ਆਉਣ ਵਾਲੀਆਂ ਘਟਨਾਵਾਂ ਦੀ ਪਹਿਲਾਂ ਹੀ ਸੂਚਨਾ ਦਿੰਦਾ ਹੈ। ਦੇਵੀ ਪਾਰਵਤੀ ਨੇ ਪੁੱਛਿਆ, ਹੇ ਸੁਆਮੀ, ਜੇਕਰ ਕਿਸੇ ਨੂੰ ਸੁਪਨੇ ਵਿੱਚ ਸੱਪ ਦਿਖਾਈ ਦੇਵੇ ਤਾਂ ਉਸ ਦਾ ਕੀ ਅਰਥ ਹੁੰਦਾ ਹੈ? ਮਨੁੱਖਾਂ ਨੂੰ ਸੁਪਨੇ ਵਿੱਚ ਸੱਪ ਕਿਉਂ ਦਿਖਾਈ ਦਿੰਦੇ ਹਨ? ਕੀ ਸੁਪਨੇ ਵਿੱਚ ਸੱਪ ਦੇਖਣ ਨਾਲ ਕੋਈ ਸੰਕੇਤ ਮਿਲਦੇ ਹਨ? ਕਿਰਪਾ ਕਰਕੇ ਮੈਨੂੰ ਵਿਸਤਾਰ ਨਾਲ ਦੱਸੋ। ਭਗਵਾਨ ਸ਼ਿਵ ਨੇ ਜਵਾਬ ਦਿੱਤਾ, ਹੇ ਪਾਰਵਤੀ, ਤੁਸੀਂ ਸੱਚ ਹੀ ਕਿਹਾ ਹੈ। ਜੇਕਰ ਸੁਪਨੇ ਵਿੱਚ ਸੱਪ ਦਿਖਾਈ ਦਿੰਦਾ ਹੈ ਤਾਂ ਇਹ ਭਵਿੱਖ ਨਾਲ ਜੁੜੀਆਂ ਮਹੱਤਵਪੂਰਨ ਸੰਖਿਆ ਦਾ ਸੰਕੇਤ ਦਿੰਦਾ ਹੈ। ਇਸ ਵਿਸ਼ੇ ਨੂੰ ਸਮਝਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਪੁਰਾਣੀ ਕਥਾ ਸੁਣਾਉਂਦਾ ਹਾਂ।
ਇਹ ਕਥਾ ਇੱਕ ਰਾਜੇ ਅਤੇ ਆਸਤਕ ਮੁਨੀ ਦੀ ਹੈ। ਇਸ ਕਥਾ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਸੁਪਨੇ ਵਿੱਚ ਸੱਪ ਕਿਉਂ ਦਿਖਾਈ ਦਿੰਦੇ ਹਨ। ਇਸ ਲਈ ਤੁਸੀਂ ਇਸ ਕਥਾ ਨੂੰ ਪੂਰੀ ਜ਼ਰੂਰ ਸੁਣਨਾ। ਜੋ ਵੀ ਇਸ ਕਥਾ ਨੂੰ ਧਿਆਨ ਨਾਲ ਸੁਣਦਾ ਹੈ, ਉਸ ਨੂੰ ਉਸ ਦੇ ਸੁਪਨਿਆਂ ਦਾ ਸ਼ੁਭ ਫਲ ਪ੍ਰਾਪਤ ਹੁੰਦਾ ਹੈ, ਉਸ ਦੀ ਗਰੀਬੀ ਦੂਰ ਹੋ ਜਾਂਦੀ ਹੈ ਅਤੇ ਆਉਣ ਵਾਲੇ ਸੰਕਟ ਵੀ ਟਲ ਜਾਂਦੇ ਹਨ। ਦੇਵੀ ਪਾਰਵਤੀ ਨੇ ਕਿਹਾ, ਹੇ ਸਵਾਮੀ, ਮੈਂ ਇਸ ਕਥਾ ਨੂੰ ਧਿਆਨ ਨਾਲ ਪੂਰੀ ਜ਼ਰੂਰ ਸੁਣਾਂਗੀ, ਕਿਰਪਾ ਕਰਕੇ ਤੁਸੀਂ ਮੈਨੂੰ ਉਹ ਕਥਾ ਸੁਣਾਓ। ਤਦ ਮਹਾਦੇਵ ਦੇਵੀ ਪਾਰਵਤੀ ਨੂੰ ਉਹ ਕਥਾ ਸੁਣਾਉਂਦੇ ਹਨ। ਦੋਸਤੋ, ਹੁਣ ਮੈਂ ਤੁਹਾਨੂੰ ਉਹ ਕਥਾ ਸੁਣਾਉਣ ਜਾ ਰਿਹਾ ਹਾਂ। ਤੁਸੀਂ ਇਸ ਕਥਾ ਨੂੰ ਧਿਆਨ ਨਾਲ ਪੂਰਾ ਜ਼ਰੂਰ ਸੁਣਨਾ, ਕਿਉਂਕਿ ਤੁਸੀਂ ਸੁਪਨਿਆਂ ਦਾ ਗਲਤ ਅਰਥ ਵੀ ਕੱਢ ਸਕਦੇ ਹੋ। ਇਸ ਲਈ ਇਸ ਨੂੰ ਅੱਧਾ ਅਧੂਰਾ ਨਾ ਸੁਣੋ। ਤਾਂ ਆਓ ਸੁਣਦੇ ਹਾਂ ਉਹ ਕਥਾ। ਦੋਸਤੋ, ਪੁਰਾਣੇ ਸਮੇਂ ਵਿੱਚ ਇੱਕ ਮਹਾਨ ਰਾਜਾ ਸੀ ਜਿਸ ਦਾ ਨਾਮ ਦੇਵਦੱਤ ਸੀ। ਰਾਜਾ ਦੇਵਦੱਤ ਨਾ ਸਿਰਫ ਆਪਣੇ ਪਰਾਕਰਮ ਲਈ ਪ੍ਰਸਿੱਧ ਸੀ, ਸਗੋਂ ਇੱਕ ਪ੍ਰਸਿੱਧੀ ਅਤੇ ਧਰਮੀ ਨਿਆਂਪੁਰਖ ਸ਼ਾਸਕ ਵੀ ਸਨ। ਉਹਨਾਂ ਦਾ ਰਾਜ ਵਿਸ਼ਾਲ ਅਤੇ ਸਮਰਿੱਧ ਸੀ ਅਤੇ ਉਹਨਾਂ ਦੀ ਪ੍ਰਜਾ ਉਹਨਾਂ ਨੂੰ ਪਿਆਰ ਅਤੇ ਸਤਿਕਾਰ ਕਰਦੀ ਸੀ। ਰਾਜਾ ਦੇਵਦੱਤ ਦਾ ਆਚਰਣ ਨਿਰਪੱਖ, ਦਇਆਵਾਨ ਅਤੇ ਕਰੁਣਾਮਈ ਸੀ। ਉਹ ਆਪਣੀ ਪ੍ਰਜਾ ਦੀ ਸਮੱਸਿਆਵਾਂ ਨੂੰ ਧਿਆਨ ਨਾਲ ਸੁਣਦੇ ਹਨ ਤੇ ਉਹਨਾਂ ਦਾ ਹੱਲ ਕਰਦੇ ਸਨ। ਉਹ ਨਿਯਮਤ ਤੌਰ ਤੇ ਪੂਜਾ ਅਤੇ ਧਾਰਮਿਕ ਅਨੁਸ਼ਠਾਨ ਕਰਦੇ ਸਨ ਅਤੇ ਭਗਵਾਨ ਸ਼ਿਵ ਦੇ ਪਰਮ ਭਗਤ ਸਨ। ਰਾਜਾ ਦੇਵਦੱਤ ਦੀ ਰਾਣੀ ਦਾ ਨਾਂ ਸੁਭੱਦਰਾ ਸੀ। ਸੁਭੱਦਰਾ ਬਹੁਤ ਹੀ ਸੌਮਿਆ, ਬੁੱਧੀਵਾਨ ਅਤੇ ਰਾਜੇ ਦੀ ਹਰ ਸਥਿਤੀ ਵਿੱਚ ਸਾਥ ਦੇਣ ਵਾਲੀ ਸੀ। ਰਾਜਾ ਤੇ ਰਾਣੀ ਦੀ ਕੋਈ ਸੰਤਾਨ ਨਹੀਂ ਸੀ, ਜਿਸ ਕਾਰਨ ਉਹ ਕਈ ਵਾਰ ਚਿੰਤਤ ਰਹਿੰਦੇ ਸਨ। ਇੱਕ ਦਿਨ ਰਾਜਾ ਦੇਵਦੱਤ ਨੇ ਇੱਕ ਬਹੁਤ ਹੀ ਅਜੀਬ ਸੁਪਨਾ ਦੇਖਿਆ। ਇੱਕ ਮਰਿਆ ਹੋਇਆ ਸੱਪ ਉਹਨਾਂ ਦੇ ਪੈਰਾਂ ਕੋਲ ਪਿਆ ਹੋਇਆ ਸੀ। ਮਹਾਰਾਜ ਇਸ ਸੁਪਨੇ ਨੂੰ ਦੇਖ ਕੇ ਬਹੁਤ ਹੀ ਡਰ ਗਏ। ਜਾਗਣ ਤੋਂ ਬਾਅਦ ਉਹਨਾਂ ਨੇ ਇਹ ਸੁਪਨਾ ਰਾਣੀ ਸੁਭੱਦਰਾ ਨੂੰ ਦੱਸਿਆ। ਰਾਜਾ ਦੇਵਦੱਤ ਨੇ ਚਿੰਤਤ ਹੋ ਕੇ ਰਾਣੀ ਨੂੰ ਪੁੱਛਿਆ, ਹੇ ਪ੍ਰੀਤਮ, ਮੈਂ ਸੁਪਨੇ ਵਿੱਚ ਮਰਿਆ ਹੋਇਆ ਸੱਪ ਦੇਖਿਆ ਹੈ, ਇਸ ਦਾ ਕੀ ਅਰਥ ਹੋ ਸਕਦਾ ਹੈ? ਰਾਣੀ ਸੁਭੱਦਰਾ ਨੇ ਰਾਜੇ ਨੂੰ ਦਿਲਾਸਾ ਦਿੰਦੇ ਹੋਏ ਕਿਹਾ, ਹੇ ਸਵਾਮੀ, ਸੁਪਨੇ ਹਮੇਸ਼ਾ ਕਿਸੇ ਨਾ ਕਿਸੇ ਸੰਦੇਸ਼ ਦਾ ਪ੍ਰਤੀਕ ਹੁੰਦੇ ਹਨ, ਪਰ ਸੁਪਨਿਆਂ ਦਾ ਅਰਥ ਜਾਣਨ ਲਈ ਸਾਨੂੰ ਕਿਸੇ ਵਿਦਵਾਨ ਰਿਸ਼ੀ ਦੀ ਮਦਦ ਲੈਣੀ ਚਾਹੀਦੀ ਹੈ। ਤਦ ਰਾਜੇ ਨੇ ਆਪਣੇ ਮੰਤਰੀਆਂ ਨੂੰ ਬੁਲਾਇਆ ਤੇ ਕਿਹਾ, ਹੇ ਮੰਤਰੀਓ, ਅੱਜ ਮੈਂ ਇੱਕ ਬਹੁਤ ਹੀ ਅਜੀਬ ਸੁਪਨਾ ਦੇਖਿਆ ਹੈ। ਮੈਂ ਸੁਪਨੇ ਵਿੱਚ ਇੱਕ ਮਰਿਆ ਹੋਇਆ ਸੱਪ ਦੇਖਿਆ ਹੈ ਜੋ ਮੇਰੇ ਪੈਰਾਂ ਕੋਲ ਪਿਆ ਹੈ। ਇਸ ਸੁਪਨੇ ਦਾ ਕੀ ਅਰਥ ਹੋ ਸਕਦਾ ਹੈ? ਤੁਸੀਂ ਸਾਰੇ ਜਾਓ ਤੇ ਪਤਾ ਕਰੋ। ਤਦ ਸਾਰੇ ਮੰਤਰੀ ਗਏ ਤੇ ਨਗਰ ਵਿੱਚ ਵਸਦੇ ਕਈ ਰਿਸ਼ੀਆਂ ਮੁਨੀਆਂ ਨੂੰ ਪੁੱਛਿਆ, ਪਰ ਕੋਈ ਵੀ ਉਹਨਾਂ ਨੂੰ ਇਸ ਸੁਪਨੇ ਦਾ ਅਰਥ ਨਹੀਂ ਦੱਸ ਸਕਿਆ। ਤੇ ਉਹ ਵਾਪਸ ਆਏ ਤੇ ਮਹਾਰਾਜਾ ਨੂੰ ਕਹਿਣ ਲੱਗੇ।
ਹੇ ਮਹਾਰਾਜ, ਸਾਡੇ ਰਾਜ ਵਿੱਚ ਅਜਿਹਾ ਕੋਈ ਨਹੀਂ ਜੋ ਤੁਹਾਡੇ ਸੁਪਨੇ ਦਾ ਅਰਥ ਸਮਝਾ ਸਕੇ। ਤਦ ਇੱਕ ਹੋਰ ਮੰਤਰੀ ਮਹਾਰਾਜ ਕੋਲ ਆਇਆ ਤੇ ਕਿਹਾ, ਹੇ ਮਹਾਰਾਜ, ਸਾਡੇ ਰਾਜ ਦੇ ਨੇੜੇ ਸਥਿਤ ਜੰਗਲ ਵਿੱਚ ਮੁਨੀ ਆਸਤਕ ਵਸਦੇ ਹਨ, ਜਿਨ੍ਹਾਂ ਨੇ ਸਰਪਨਾਸ਼ਕ ਜੱਗ ਤੋਂ ਸਾਰੇ ਨਾਗਾਂ ਦੀ ਰੱਖਿਆ ਕੀਤੀ ਸੀ। ਇਸ ਲਈ ਉਹਨਾਂ ਨੂੰ ਨਾਗਾਂ ਦਾ ਰਾਖਾ ਮੰਨਿਆ ਜਾਂਦਾ ਹੈ। ਸਾਨੂੰ ਉਹਨਾਂ ਕੋਲ ਜਾਣਾ ਚਾਹੀਦਾ ਹੈ, ਉਹ ਹੀ ਤੁਹਾਡੇ ਸੁਪਨਿਆਂ ਦਾ ਅਰਥ ਸਮਝਾ ਸਕਦੇ ਹਨ। ਤਦ ਮਹਾਰਾਜਾ ਦੇਵਦੱਤ ਨੇ ਆਸਤਕ ਮੁਨੀ ਦੇ ਆਸ਼ਰਮ ਤੇ ਜਾਣ ਦਾ ਫੈਸਲਾ ਕੀਤਾ। ਮਹਾਰਾਜ ਆਪਣੇ ਸਿਪਾਹੀਆਂ ਨਾਲ ਰਥ ਵਿੱਚ ਬੈਠ ਕੇ ਆਸਤਕ ਮੁਨੀ ਦੇ ਆਸ਼ਰਮ ਤੇ ਗਏ। ਤਦ ਆਸਤਕ ਮੁਨੀ ਨੇ ਮਹਾਰਾਜਾ ਦਾ ਸਵਾਗਤ ਕੀਤਾ ਤੇ ਪੁੱਛਿਆ, ਹੇ ਰਾਜਨ, ਮੇਰੇ ਆਸ਼ਰਮ ਵਿੱਚ ਤੁਹਾਡਾ ਸਵਾਗਤ ਹੈ। ਦੱਸੋ, ਤੁਹਾਡੀ ਕੀ ਸਮੱਸਿਆ ਹੈ? ਕਿਸ ਕਾਰਨ ਤੁਸੀਂ ਸਾਡੇ ਆਸ਼ਰਮ ਵਿੱਚ ਆਏ ਹੋ? ਤਦ ਮਹਾਰਾਜਾ ਦੇਵਦੱਤ ਨੇ ਕਿਹਾ, ਹੇ ਮੁਨੀਵਰ, ਮੈਂ ਤੁਹਾਡੇ ਕੋਲ ਇੱਕ ਸਹਾਇਤਾ ਮੰਗਣ ਆਇਆ ਹਾਂ। ਮੈਂ ਨਾਗਾਂ ਦਾ ਇੱਕ ਅਜੀਬ ਸੁਪਨਾ ਦੇਖਿਆ ਹੈ, ਉਸੇ ਦਾ ਅਰਥ ਜਾਣਨ ਲਈ ਮੈਂ ਤੁਹਾਡੇ ਕੋਲ ਆਇਆ ਹਾਂ। ਆਸਤਕ ਮੁਨੀ ਨੇ ਕਿਹਾ, ਹੇ ਰਾਜਨ, ਤੁਸੀਂ ਸਰਪਾਂ ਬਾਰੇ ਜੋ ਵੀ ਸੁਪਨਾ ਦੇਖਿਆ ਹੈ ਉਸ ਨੂੰ ਬਿਨਾਂ ਸੰਕੋਚ ਤੋਂ ਦੱਸੋ। ਸੁਪਨੇ ਵਿੱਚ ਸੱਪ ਦੇਖਣ ਦਾ ਕੋਈ ਨਾ ਕੋਈ ਅਰਥ ਜ਼ਰੂਰ ਹੁੰਦਾ ਹੈ, ਇਸ ਲਈ ਜੋ ਸੁਪਨਾ ਤੁਸੀਂ ਦੇਖਿਆ ਹੈ ਉਸ ਨੂੰ ਵਿਸਤਾਰ ਨਾਲ ਮੈਨੂੰ ਦੱਸੋ। ਮਹਾਰਾਜਾ ਦੇਵਦੱਤ ਨੇ ਆਸਤਕ ਮੁਨੀ ਨੂੰ ਕਿਹਾ, ਹੇ ਮੁਨੀਵਰ, ਕੱਲ੍ਹ ਰਾਤ ਮੈਂ ਇੱਕ ਅਜੀਬ ਸੁਪਨਾ ਦੇਖਿਆ। ਮੈਂ ਦੇਖਿਆ ਕਿ ਇੱਕ ਮਰਿਆ ਹੋਇਆ ਸੱਪ ਮੇਰੇ ਪੈਰਾਂ ਦੇ ਕੋਲ ਪਿਆ ਹੈ। ਕਿਰਪਾ ਕਰਕੇ ਮੈਨੂੰ ਇਸ ਸੁਪਨੇ ਦਾ ਅਰਥ ਦੱਸੋ। ਆਸਤਕ ਮੁਨੀ ਨੇ ਧਿਆਨ ਨਾਲ ਰਾਜੇ ਦੀ ਗੱਲ ਸੁਣੀ ਤੇ ਕਿਹਾ, ਹੇ ਰਾਜਨ, ਜੇਕਰ ਸੁਪਨੇ ਵਿੱਚ ਤੁਹਾਨੂੰ ਮਰਿਆ ਹੋਇਆ ਸੱਪ ਦਿਖਾਈ ਦਿੰਦਾ ਹੈ ਤਾਂ ਇਸ ਦਾ ਮਤਲਬ ਇਹ ਹੈ ਤੁਹਾਡੇ ਜੀਵਨ ਦੀਆਂ ਰੁਕਾਵਟਾਂ ਅਤੇ ਸੰਕਟ ਜਲਦੀ ਹੀ ਦੂਰ ਹੋਣ ਵਾਲੇ ਹਨ। ਇਸ ਲਈ ਸ਼ੁਭ ਸੰਕੇਤ, ਇਸ ਲਈ ਤੁਸੀਂ ਚਿੰਤਾ ਮੁਕਤ ਹੋ ਕੇ ਘਰ ਚਲੇ ਜਾਓ। ਇਸ ਵਿੱਚ ਡਰਨ ਵਾਲੀ ਕੋਈ ਗੱਲ ਨਹੀਂ। ਤਦ ਮਹਾਰਾਜਾ ਦੇਵਦੱਤ ਖੁਸ਼ ਹੋ ਕੇ ਆਸਤਕ ਮੁਨੀ ਨੂੰ ਪ੍ਰਣਾਮ ਕਰਦੇ ਹਨ ਅਤੇ ਧੰਨਵਾਦ ਦੇ ਕੇ ਆਪਣੇ ਰਾਜ ਵਿੱਚ ਵਾਪਸ ਚਲੇ ਜਾਂਦੇ ਹਨ। ਇਸ ਸੁਪਨੇ ਦੇ ਫਲ ਸਰੂਪ ਕੁਝ ਦਿਨਾਂ ਬਾਅਦ ਰਾਜਾ ਦੇਵਦੱਤ ਦੇ ਰਾਜ ਵਿੱਚ ਦੁਸ਼ਮਣਾਂ ਦੁਆਰਾ ਪੈਦਾ ਕੀਤੀਆਂ ਸਾਰੀਆਂ ਸਮੱਸਿਆਵਾਂ ਤੇ ਸੰਕਟ ਦੂਰ ਹੋ ਗਏ। ਰਾਜਾ ਇਸ ਸੰਕੇਤ ਤੋਂ ਬਹੁਤ ਖੁਸ਼ ਹੋਇਆ। ਫਿਰ ਅਗਲੇ ਦਿਨ ਰਾਤ ਨੂੰ ਰਾਜਾ ਦੇਵਦੱਤ ਨੂੰ ਇੱਕ ਹੋਰ ਸੱਪ ਦਾ ਸੁਪਨਾ ਆਇਆ। ਉਸ ਸੁਪਨੇ ਵਿੱਚ ਰਾਜਾ ਦੇਵਦੱਤ ਨੇ ਦੇਖਿਆ ਕਿ ਉਹ ਇੱਕ ਵੱਡੇ ਸੱਪ ਨੂੰ ਹੱਥ ਵਿੱਚ ਫੜੀ ਬੈਠੇ ਹਨ। ਜਾਗਣ ਤੋਂ ਬਾਅਦ ਰਾਜੇ ਨੇ ਤੁਰੰਤ ਆਸਤਕ ਮੁਨੀ ਕੋਲ ਜਾ ਕੇ ਪੁੱਛਿਆ, ਹੇ ਮੁਨੀਵਰ, ਮੈਂ ਸੁਪਨੇ ਵਿੱਚ ਦੇਖਿਆ ਹੈ ਕਿ ਮੈਂ ਇੱਕ ਵੱਡੇ ਸੱਪ ਨੂੰ ਫੜ ਰਿਹਾ ਹਾਂ, ਇਸ ਦਾ ਕੀ ਅਰਥ ਹੈ? ਆਸਤਕ ਮੁਨੀ ਨੇ ਕਿਹਾ, ਹੇ ਰਾਜਨ, ਜੇਕਰ ਤੁਸੀਂ ਸੁਪਨੇ ਵਿੱਚ ਸੱਪ ਨੂੰ ਫੜਦੇ ਹੋਏ ਦੇਖਿਆ ਹੈ ਤਾਂ ਇਹ ਵੀ ਇੱਕ ਸ਼ੁਭ ਸੰਕੇਤ ਹੈ।
ਇਹ ਦਰਸਾਉਂਦਾ ਹੈ ਤੁਸੀਂ ਭਵਿੱਖ ਵਿੱਚ ਆਪਣੀ ਮਿਹਨਤ ਨਾਲ ਧਨ ਸੰਪਤੀ ਪ੍ਰਾਪਤ ਕਰੋਗੇ ਅਤੇ ਉਸ ਨੂੰ ਸਹੀ ਤਰੀਕੇ ਨਾਲ ਵਰਤੋਗੇ। ਕੁਝ ਦਿਨਾਂ ਬਾਅਦ ਰਾਜੇ ਨੇ ਇੱਕ ਯੁੱਧ ਵਿੱਚ ਜਿੱਤ ਹਾਸਲ ਕੀਤੀ ਤੇ ਰਾਜ ਦੀ ਸੰਪਤੀ ਵਿੱਚ ਵਾਧਾ ਹੋਇਆ। ਰਾਜਾ ਦੇਵਦੱਤ ਦਾ ਤੀਜਾ ਸੁਪਨਾ। ਇੱਕ ਹੋਰ ਰਾਤ ਨੂੰ ਰਾਜਾ ਦੇਵਦੱਤ ਨੇ ਸੁਪਨੇ ਵਿੱਚ ਦੇਖਿਆ ਕਿ ਇੱਕ ਸੱਪ ਉੱਡਦਾ ਹੋਇਆ ਦਿਖਾਈ ਦੇ ਰਿਹਾ ਹੈ। ਜਾਗਣ ਤੋਂ ਬਾਅਦ ਰਾਜੇ ਨੇ ਤੁਰੰਤ ਆਸਤਕ ਮੁਨੀ ਕੋਲ ਜਾ ਕੇ ਪੁੱਛਿਆ, ਹੇ ਮੁਨੀਵਰ, ਮੈਂ ਸੁਪਨੇ ਵਿੱਚ ਇੱਕ ਉੱਡਦਾ ਹੋਇਆ ਸੱਪ ਦੇਖਿਆ ਹੈ, ਤਾਂ ਇਸ ਦਾ ਕੀ ਅਰਥ ਹੈ? ਆਸਤਕ ਮੁਨੀ ਨੇ ਕਿਹਾ, ਹੇ ਰਾਜਨ, ਜੇਕਰ ਸੁਪਨੇ ਵਿੱਚ ਸੱਪ ਉੱਡਦਿਆ ਹੋਇਆ ਦਿਖਾਈ ਦਿੰਦਾ ਹੈ ਤਾਂ ਇਹ ਉੱਨਤੀ ਦਾ ਪ੍ਰਤੀਕ ਹੁੰਦਾ ਹੈ। ਇਸ ਤੋਂ ਬਾਅਦ ਰਾਜੇ ਨੇ ਰਾਜ ਵਿੱਚ, ਵਪਾਰ ਵਿੱਚ ਅਤੇ ਖੇਤੀ ਵਿੱਚ ਉੱਨਤੀ ਪ੍ਰਾਪਤ ਕੀਤੀ। ਰਾਜਾ ਦੇਵਦੱਤ ਦਾ ਚੌਥਾ ਸੁਪਨਾ। ਕੁਝ ਦਿਨਾਂ ਬਾਅਦ ਰਾਜਾ ਦੇਵਦੱਤ ਨੇ ਸੁਪਨੇ ਵਿੱਚ ਵਾਰ-ਵਾਰ ਕਾਲੇ ਰੰਗ ਦਾ ਸੱਪ ਦੇਖਿਆ। ਉਹ ਚਿੰਤਤ ਹੋ ਕੇ ਆਸਤਕ ਮੁਨੀ ਕੋਲ ਗਏ। ਰਾਜੇ ਨੇ ਉਸ ਨੂੰ ਪੁੱਛਿਆ, ਹੇ ਮੁਨੀਵਰ, ਮੈਂ ਸੁਪਨੇ ਵਿੱਚ ਵਾਰ-ਵਾਰ ਕਾਲੇ ਰੰਗ ਦਾ ਸੱਪ ਦੇਖਿਆ, ਇਸ ਦਾ ਕੀ ਅਰਥ ਹੈ? ਆਸਤਕ ਮੁਨੀ ਨੇ ਕਿਹਾ, ਹੇ ਰਾਜਨ, ਜੇਕਰ ਸੁਪਨੇ ਵਿੱਚ ਵਾਰ-ਵਾਰ ਕਾਲੇ ਰੰਗ ਦਾ ਸੱਪ ਦਿਖਾਈ ਦਿੰਦਾ ਹੈ ਤਾਂ ਇਹ ਕਾਲ ਸਰਪ ਦੋਸ਼ ਦਾ ਸੰਕੇਤ ਹੈ। ਹਾਲਾਂਕਿ ਜੋਤਿਸ਼ ਸ਼ਾਸਤਰ ਵਿੱਚ ਇਸ ਦਾ ਨਿਵਾਰਨ ਵੀ ਦੱਸਿਆ ਗਿਆ ਹੈ। ਆਸਤਕ ਮੁਨੀ ਦੇ ਨਿਰਦੇਸ਼ ਅਨੁਸਾਰ ਰਾਜੇ ਨੇ ਪੂਜਾ ਪਾਠ ਕੀਤਾ ਤੇ ਦੋਸ਼ ਤੋਂ ਮੁਕਤੀ ਪਾਈ। ਰਾਜਾ ਦੇਵਦੱਤ ਦਾ ਪੰਜਵਾਂ ਸੁਪਨਾ। ਫੇਰ ਇੱਕ ਰਾਤ ਰਾਜਾ ਦੇਵਦੱਤ ਨੇ ਸੁਪਨੇ ਵਿੱਚ ਹਰੇ ਰੰਗ ਦਾ ਸੱਪ ਦੇਖਿਆ। ਜਾਗਣ ਤੋਂ ਬਾਅਦ ਰਾਜੇ ਨੇ ਤੁਰੰਤ ਆਸਤਕ ਮੁਨੀ ਕੋਲ ਜਾ ਕੇ ਪੁੱਛਿਆ, ਹੇ ਮੁਨੀਵਰ, ਮੈਂ ਸੁਪਨੇ ਵਿੱਚ ਹਰੇ ਰੰਗ ਦਾ ਸੱਪ ਦੇਖਿਆ ਹੈ, ਇਸ ਦਾ ਕੀ ਅਰਥ ਹੈ? ਆਸਤਕ ਮੁਨੀ ਨੇ ਕਿਹਾ, ਹੇ ਰਾਜਨ, ਜੇਕਰ ਸੁਪਨੇ ਵਿੱਚ ਹਰੇ ਰੰਗ ਦਾ ਸੱਪ ਦਿਖਾਈ ਦਿੰਦਾ ਹੈ ਤਾਂ ਇਹ ਇੱਕ ਸ਼ੁਭ ਸੰਕੇਤ ਹੈ ਅਤੇ ਇਹ ਨੇੜਲੇ ਭਵਿੱਖ ਵਿੱਚ ਤੁਹਾਡੇ ਨਾਲ ਵਾਪਰਨ ਵਾਲੇ ਕਿਸੇ ਚੰਗੀ ਘਟਨਾ ਦਾ ਇਸ਼ਾਰਾ ਹੈ। ਇਸ ਤੋਂ ਬਾਅਦ ਰਾਜੇ ਦੇ ਰਾਜ ਵਿੱਚ ਚੰਗੀ ਫਸਲ ਹੋਈ ਅਤੇ ਪ੍ਰਜਾ ਬਹੁਤ ਖੁਸ਼ਹਾਲ ਹੋਈ। ਰਾਜਾ ਦੇਵਦੱਤ ਦਾ ਛੇਵਾਂ ਸੁਪਨਾ। ਇੱਕ ਹੋਰ ਰਾਤ ਰਾਜਾ ਦੇਵਦੱਤ ਨੇ ਸੁਪਨੇ ਵਿੱਚ ਸਫੈਦ ਰੰਗ ਦਾ ਸੱਪ ਦੇਖਿਆ। ਜਾਗਣ ਤੋਂ ਬਾਅਦ ਰਾਜੇ ਨੇ ਤੁਰੰਤ ਆਸਤਕ ਮੁਨੀ ਕੋਲ ਜਾ ਕੇ ਪੁੱਛਿਆ, ਹੇ ਮੁਨੀਵਰ, ਮੈਂ ਸੁਪਨੇ ਵਿੱਚ ਸਫੈਦ ਰੰਗ ਦਾ ਸੱਪ ਦੇਖਿਆ ਹੈ, ਇਸ ਦਾ ਕੀ ਅਰਥ ਹੈ? ਆਸਤਕ ਮੁਨੀ ਨੇ ਕਿਹਾ, ਹੇ ਰਾਜਨ, ਸੁਪਨੇ ਵਿੱਚ ਸਫੈਦ ਰੰਗ ਦਾ ਸੱਪ ਦਿਖਾਈ ਦੇਣਾ ਵੀ ਸ਼ੁਭ ਸੰਕੇਤ ਹੈ, ਜਿਸ ਨਾਲ ਧਨ ਦੀ ਪ੍ਰਾਪਤੀ ਹੁੰਦੀ ਹੈ। ਕੁਝ ਦਿਨਾਂ ਬਾਅਦ ਰਾਜੇ ਨੂੰ ਇੱਕ ਅਗਿਆਤ ਸਰੋਤ ਤੋਂ ਬਹੁਤ ਸਾਰਾ ਧਨ ਪ੍ਰਾਪਤ ਹੋਇਆ। ਰਾਜਾ ਦੇਵਦੱਤ ਦਾ ਸੱਤਵਾਂ ਸੁਪਨਾ। ਇੱਕ ਰਾਤ ਰਾਜਾ ਦੇਵਦੱਤ ਨੇ ਸੁਪਨੇ ਵਿੱਚ ਦੇਖਿਆ ਕਿ ਇੱਕ ਸੱਪ ਡਰ ਕੇ ਭੱਜ ਰਿਹਾ ਹੈ। ਜਾਗਣ ਤੋਂ ਬਾਅਦ ਰਾਜੇ ਨੇ ਤੁਰੰਤ ਆਸਤਕ ਮੁਨੀ ਕੋਲ ਜਾ ਕੇ ਪੁੱਛਿਆ, ਹੇ ਮੁਨੀਵਰ, ਮੈਂ ਸੁਪਨੇ ਵਿੱਚ ਇੱਕ ਸੱਪ ਨੂੰ ਡਰ ਕੇ ਭੱਜਦੇ ਹੋਏ ਦੇਖਿਆ ਹੈ, ਇਸ ਦਾ ਕੀ ਅਰਥ ਹੈ? ਆਸਤਕ ਮੁਨੀ ਨੇ ਕਿਹਾ, ਹੇ ਰਾਜਨ, ਜੇਕਰ ਸੁਪਨੇ ਵਿੱਚ ਸੱਪ ਨੂੰ ਕਿਸੇ ਤੋਂ ਡਰ ਕੇ ਭੱਜਦੇ ਹੋਏ ਦੇਖਦੇ ਹੋ ਤਾਂ ਇਹ ਇੱਕ ਅਸ਼ੁਭ ਸੰਕੇਤ ਹੈ। ਇਹ ਦਰਸਾਉਂਦਾ ਹੈ ਕਿ ਤੁਹਾਨੂੰ ਤੁਹਾਡੇ ਦੁਸ਼ਮਣਾਂ ਤੋਂ ਧੋਖਾ ਮਿਲ ਸਕਦਾ ਹੈ। ਕੁਝ ਦਿਨਾਂ ਬਾਅਦ ਰਾਜੇ ਨੂੰ ਇੱਕ ਨੇੜਲੇ ਮੰਤਰੀ ਨੇ ਉਸ ਨੂੰ ਧੋਖਾ ਦਿੱਤਾ, ਪਰ ਰਾਜਾ ਸਮੇਂ ਸਿਰ ਸੁਚੇਤ ਹੋ ਗਿਆ ਸੀ ਅਤੇ ਉਸ ਨੇ ਉਸ ਮੰਤਰੀ ਨੂੰ ਕੈਦ ਕਰਕੇ ਸਜ਼ਾ ਦਿੱਤੀ। ਰਾਜਾ ਦੇਵਦੱਤ ਦਾ ਅੱਠਵਾਂ ਸੁਪਨਾ। ਇੱਕ ਹੋਰ ਰਾਤ ਰਾਜਾ ਦੇਵਦੱਤ ਨੇ ਸੁਪਨੇ ਵਿੱਚ ਦੇਖਿਆ ਕਿ ਇੱਕ ਸੱਪ ਉਸ ਨੂੰ ਕੱਟ ਰਿਹਾ ਹੈ। ਜਾਗਣ ਤੋਂ ਬਾਅਦ ਰਾਜੇ ਨੇ ਤੁਰੰਤ ਆਸਤਕ ਮੁਨੀ ਕੋਲ ਜਾ ਕੇ ਪੁੱਛਿਆ, ਹੇ ਮੁਨੀਵਰ, ਮੈਂ ਸੁਪਨੇ ਵਿੱਚ ਦੇਖਿਆ ਕਿ ਇੱਕ ਸੱਪ ਮੈਨੂੰ ਕੱਟ ਰਿਹਾ ਹੈ, ਇਸ ਦਾ ਕੀ ਅਰਥ ਹੈ? ਆਸਤਕ ਮੁਨੀ ਨੇ ਕਿਹਾ, ਹੇ ਰਾਜਨ, ਜੇਕਰ ਸੁਪਨੇ ਵਿੱਚ ਸੱਪ ਤੁਹਾਨੂੰ ਕੱਟਦਾ ਹੈ ਜਾਂ ਤੁਹਾਡਾ ਪਿੱਛਾ ਕਰਦਾ ਹੈ ਤਾਂ ਇਹ ਕਿਸੇ ਅਸ਼ੁਭ ਘਟਨਾ ਦੀ ਸੂਚਨਾ ਹੁੰਦੀ ਹੈ। ਕੁਝ ਦਿਨਾਂ ਬਾਅਦ ਰਾਜੇ ਨੂੰ ਇੱਕ ਗੰਭੀਰ ਬਿਮਾਰੀ ਨੇ ਘੇਰ ਲਿਆ, ਪਰ ਉਹ ਮੁਨੀ ਦੇ ਅਸ਼ੀਰਵਾਦ ਨਾਲ ਠੀਕ ਹੋ ਗਿਆ ਸੀ। ਰਾਜਾ ਦੇਵਦੱਤ ਦਾ ਨੌਵਾਂ ਸੁਪਨਾ। ਇੱਕ ਰਾਤ ਰਾਜਾ ਦੇਵਦੱਤ ਨੇ ਸੁਪਨੇ ਵਿੱਚ ਨਾਗ ਨਾਗਣ ਦਾ ਜੋੜਾ ਦੇਖਿਆ। ਜਾਗਣ ਤੋਂ ਬਾਅਦ ਰਾਜੇ ਨੇ ਤੁਰੰਤ ਆਸਤਕ ਮੁਨੀ ਕੋਲ ਜਾ ਕੇ ਪੁੱਛਿਆ, ਹੇ ਮੁਨੀਵਰ, ਮੈਂ ਸੁਪਨੇ ਵਿੱਚ ਨਾਗ ਨਾਗਣ ਦਾ ਜੋੜਾ ਦੇਖਿਆ ਹੈ, ਇਸ ਦਾ ਕੀ ਅਰਥ ਹੈ? ਆਸਤਕ ਮੁਨੀ ਨੇ ਕਿਹਾ, ਹੇ ਰਾਜਨ, ਜੇਕਰ ਸੁਪਨੇ ਵਿੱਚ ਨਾਗ ਨਾਗਣ ਦਾ ਜੋੜਾ ਦਿਖਾਈ ਦਿੰਦਾ ਹੈ ਤਾਂ ਇਹ ਸੰਕੇਤ ਹੈ ਤੁਹਾਡੇ ਪੂਰਵਜ ਤੁਹਾਨੂੰ ਸੂਚਨਾ ਦੇ ਰਹੇ ਹਨ, ਤੁਹਾਨੂੰ ਆਪਣੇ ਕੁਲ ਦੇਵੀ ਦੇਵਤਿਆਂ ਦੀ ਉਪਾਸਨਾ ਕਰਨੀ ਚਾਹੀਦੀ ਹੈ। ਰਾਜੇ ਨੇ ਮੁਨੀ ਦੇ ਨਿਰਦੇਸ਼ਾਂ ਅਨੁਸਾਰ ਕੁਲ ਦੇਵੀ ਦੇਵਤਿਆਂ ਦੀ ਉਪਾਸਨਾ ਕੀਤੀ, ਜਿਸ ਨਾਲ ਉਸ ਦੇ ਰਾਜ ਵਿੱਚ ਸੁੱਖ ਸ਼ਾਂਤੀ ਬਣੀ ਰਹੀ। ਰਾਜਾ ਦੇਵਦੱਤ ਦਾ ਦਸਵਾਂ ਸੁਪਨਾ। ਇੱਕ ਰਾਤ ਰਾਜਾ ਦੇਵਦੱਤ ਨੇ ਸੁਪਨੇ ਵਿੱਚ ਸੱਪ ਦੇ ਬੱਚੇ ਦੇਖੇ, ਜੋ ਉਸ ਦੇ ਸਿੰਘਾਸਣ ਤੇ ਬੈਠੇ ਹੋਏ ਸਨ। ਜਾਗਣ ਤੋਂ ਬਾਅਦ ਰਾਜੇ ਨੇ ਤੁਰੰਤ ਆਸਤਕ ਮੁਨੀ ਕੋਲ ਜਾ ਕੇ ਪੁੱਛਿਆ, ਹੇ ਮੁਨੀਵਰ, ਮੈਂ ਸੁਪਨੇ ਵਿੱਚ ਦੇਖਿਆ ਹੈ ਕਿ ਸੱਪ ਦੇ ਬੱਚੇ ਮੇਰੇ ਸਿੰਘਾਸਣ ਤੇ ਬੈਠੇ ਹੋਏ ਹਨ, ਇਸ ਦਾ ਕੀ ਅਰਥ ਹੈ? ਆਸਤਕ ਮੁਨੀ ਨੇ ਕਿਹਾ, ਹੇ ਰਾਜਨ, ਜੇਕਰ ਸੁਪਨੇ ਵਿੱਚ ਸੱਪ ਦੇ ਬੱਚੇ ਦਿਖਾਈ ਦਿੰਦੇ ਹਨ ਅਤੇ ਉਹ ਤੁਹਾਡੇ ਸਿੰਘਾਸਣ ਤੇ ਬੈਠੇ ਹੋਏ ਹਨ ਤਾਂ ਇਹ ਸੰਕੇਤ ਹੈ ਕਿ ਤੁਹਾਡੇ ਘਰ ਵਿੱਚ ਜਲਦੀ ਹੀ ਸੰਤਾਨ ਦਾ ਆਗਮਨ ਹੋਵੇਗਾ, ਤੁਹਾਡਾ ਪੁੱਤਰ ਮਹਾਨ ਬਣੇਗਾ ਅਤੇ ਤੁਹਾਡੇ ਰਾਜ ਦਾ ਉੱਤਰਾਧਿਕਾਰੀ ਹੋਵੇਗਾ। ਕੁਝ ਮਹੀਨਿਆਂ ਬਾਅਦ ਰਾਣੀ ਸੰਦਰਭਾ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਉਹ ਪੁੱਤਰ ਵੱਡਾ ਹੋ ਕੇ ਇੱਕ ਮਹਾਨ ਰਾਜਾ ਬਣਿਆ ਅਤੇ ਆਪਣੇ ਪਿਤਾ ਦੇ ਰਾਜ ਦਾ ਉੱਤਰਾਧਿਕਾਰੀ ਬਣਿਆ। ਕਥਾ ਸੁਣਨ ਤੋਂ ਬਾਅਦ ਦੇਵੀ ਪਾਰਵਤੀ ਨੇ ਕਿਹਾ, ਹੇ ਸੁਆਮੀ, ਇਹ ਕਥਾ ਬਹੁਤ ਹੀ ਰੋਚਕ ਅਤੇ ਸਿੱਖਿਆਦਾਇਕ ਸੀ।
ਹੁਣ ਮੈਨੂੰ ਸਮਝ ਆ ਗਿਆ ਹੈ ਕਿ ਸੁਪਨਿਆਂ ਦਾ ਕੀ ਮਹੱਤਵ ਹੁੰਦਾ ਹੈ ਅਤੇ ਉਹ ਸਾਡੇ ਜੀਵਨ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਦੇ ਹਨ। ਤਦ ਭਗਵਾਨ ਸ਼ਿਵ ਨੇ ਮੁਸਕਰਾਉਂਦੇ ਹੋਏ ਕਿਹਾ, ਹੇ ਪਾਰਵਤੀ, ਸੁਪਨੇ ਸਾਨੂੰ ਸਾਡੇ ਅਵਚੇਤਨ ਮਨ ਦੀਆਂ ਗਹਿਰਾਈਆਂ ਨਾਲ ਜੋੜਦੇ ਹਨ ਅਤੇ ਸਾਨੂੰ ਮਹੱਤਵਪੂਰਨ ਸੰਦੇਸ਼ ਦਿੰਦੇ ਹਨ। ਸਾਨੂੰ ਉਹਨਾਂ ਨੂੰ ਸਮਝਣਾ ਅਤੇ ਉਹਨਾਂ ਤੋਂ ਸਿੱਖਿਆ ਲੈਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹੇ ਪਾਰਵਤੀ, ਰਾਜਾ ਦੇਵਦੱਤ ਦੇ ਸੁਪਨਿਆਂ ਨੇ ਇਹ ਸਿੱਧ ਕਰ ਦਿੱਤਾ ਕਿ ਹਰ ਸੁਪਨਾ ਉਸ ਲਈ ਕੁਝ ਨਾ ਕੁਝ ਸੰਦੇਸ਼ ਲੈ ਕੇ ਆਉਂਦਾ ਸੀ। ਜੇਕਰ ਸੁਪਨੇ ਵਿੱਚ ਮਰਿਆ ਹੋਇਆ ਸੱਪ ਆਉਂਦਾ ਸੀ ਤਾਂ ਉਸ ਦੀਆਂ ਜੀਵਨ ਰੁਕਾਵਟਾਂ ਤੇ ਸੰਕਟਾਂ ਦੂਰ ਹੁੰਦੀਆਂ ਸਨ। ਇਸ ਤਰ੍ਹਾਂ ਭਗਵਾਨ ਸ਼ਿਵ ਨੇ ਦੇਵੀ ਪਾਰਵਤੀ ਨੂੰ ਸਾਰੇ ਸੁਪਨਿਆਂ ਦੇ ਰਹੱਸਾਂ ਬਾਰੇ ਦੱਸਿਆ। ਤਾਂ ਦੋਸਤੋ, ਤੁਹਾਨੂੰ ਇਹ ਕਥਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਤੇ ਸਾਡੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅੱਜ ਦੇ ਲਈ ਇੰਨਾ ਕੁਝ ਹੀ। ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ ਦੋਸਤੋ। ਧੰਨਵਾਦ ਦੋਸਤੋ।